ਗੱਲ ਇਹ ਹੈ, ਅੱਜ ਦਾ ਜਿਹੜਾ ਮਨਰੇਗਾ ਤੇ ਅਸੀਂ ਧਰਨਾ ਲਾਉਣ ਲੱਗੇ ਹਾਂ, ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਜ਼ਿਲ੍ਹਾ ਸਤਰ ਤੇ ਧਰਨੇ ਲਾ ਰਹੀ ਹੈ। ਅੱਜ ਤੋਂ ਠੀਕ 20 ਵਰੇ ਪਹਿਲਾਂ ਕਾਂਗਰਸ ਪਾਰਟੀ ਦੀ ਲੀਡਰ ਸ਼੍ਰੀਮਤੀ ਸੋਨੀਆ ਗਾਂਧੀ ਔਰ ਡਾਕਟਰ ਮਨਮੋਹਨ ਸਿੰਘ ਨੇ ਗਰੀਬਾਂ ਨੂੰ ਇਹ ਰੋਜ਼ਗਾਰ ਦਿੱਤਾ ਸੀ, 100 ਦਿਨ ਦੀ ਗਰੰਟੀ।
ਅਰੇ ਯਾਰ, ਸਰ, ਲੋਗੋ ਇੱਧਰ ਕਰੋ।
ਜਿਹੜਾ 100 ਦਿਨ ਦਾ ਇਹ ਰੋਜ਼ਗਾਰ ਸੀ, ਇਹਨੇ ਬੜਾ ਅਹਿਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਰੋਲ ਅਦਾ ਕੀਤਾ ਹੈ। ਜੇ ਕਰੋਨਾ ਕਾਲ ਵੀ ਆਇਆ, ਉਹਦੇ ਵਿੱਚ ਵੀ ਲੋਕਾਂ ਦਾ ਚੁੱਲ੍ਹਾ ਜਲਦਾ ਰਿਹਾ, ਇਹਦੇ ਪਿੱਛੇ ਇਹ ਮਨੋਕਾਮਨਾ ਸੀ। ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਦੋਂ ਸਹੁੰ ਚੱਕੀ ਸੀ ਜਾਂ ਪਹਿਲੇ ਸਦਨ ਦੇ ਵਿੱਚ ਇਹ ਗੱਲ ਕਹੀ ਸੀ ਕਿ ਇਹ ਮਨਰੇਗਾ ਜਿਹੜੀ ਹੈ, ਇਹ ਕਾਂਗਰਸ ਪਾਰਟੀ ਦੀ ਵਿਫਲਤਾ ਦਾ ਪੁਲੰਦਾ ਹੈ, ਜਿਹਨੂੰ ਮੈਂ ਬੰਦ ਤਾਂ ਨਹੀਂ ਕਰੂੰਗਾ, ਪਰ ਮੈਂ ਇਹਨੂੰ ਰੱਖੂੰਗਾ ਤਾਂ ਜੋ ਜੋ ਇਹਨਾਂ ਨੇ ਗਲਤ ਕੰਮ ਕੀਤੇ ਆ ਮਨਰੇਗਾ ਨੂੰ ਦੇ ਕੇ, ਇਹ ਦੁਨੀਆ ਯਾਦ ਰੱਖੇ। 20 ਸਾਲਾਂ ਬਾਅਦ ਕੀ ਕੀਤੀ ਇਹਨਾਂ ਨੇ?
ਥੋੜਾ ਜਿਹਾ ਮੋਬਾਈਲ ਉੱਪਰ ਕਰ ਲਓ।
ਨਵਾਂ ਬਿੱਲ ਲੈ ਕੇ ਆਂਦਾ, 125 ਦਿਨ ਕਹਿੰਦੇ ਵੀ ਅਸੀਂ ਦਿੰਦੇ ਔਰ ਦਿਹਾੜੀ ਵਧਾਉਣੀ ਹੈ। ਮੈਂ ਉਦਾਹਰਨ ਦੇਣਾ ਚਾਹੁੰਦਾ, 1,23,000 ਲੋਕਾਂ ਜਿਹੜੇ ਕਾਰਡ ਹੋਲਡਰ ਨੇ ਮਨਰੇਗਾ ਦੇ ਲੁਧਿਆਣਾ ਜ਼ਿਲ੍ਹੇ 'ਚ, ਕੇਵਲ 54,000 ਪਰਿਵਾਰਾਂ ਨੂੰ ਕੰਮ ਮਿਲਿਆ ਪਿਛਲੇ ਸਾਲ, ਜਿਹੜੀ ਡੀਸੀ ਦੀ ਰਿਪੋਰਟ ਹੈ, ਜਿਹਦੇ ਵਿੱਚੋਂ 12 ਪਰਿਵਾਰਾਂ ਨੂੰ ਹੀ 100 ਦਿਨ ਦਾ ਰੋਜ਼ਗਾਰ ਮਿਲਿਆ। ਜਾਣੀ ਕਿ ਇਸ ਬਿੱਲ ਦੇ ਆਉਣ ਤੋਂ ਪਹਿਲਾਂ ਰੋਜ਼ਗਾਰ 1% ਲੋਕਾਂ ਨੂੰ 100 ਦਿਨ ਦਾ ਮਿਲਿਆ। ਜਿਹੜਾ ਹੁਣ ਕੰਮ ਕਰਤਾ ਵੀ ਕੱਚੇ ਰਾਹ ਬੰਦ ਕਰਤੇ ਆ, ਕੱਚੇ ਰਸਤਿਆਂ ਦਾ ਕੰਮ, ਜਿਹੜੇ ਬਰਮ ਕਹਿੰਦੇ ਆ ਸੜਕਾਂ ਤੇ, ਦੂਜਾ ਇਰੀਗੇਸ਼ਨ ਦਾ ਕੰਮ ਕਰਤਾ, ਇਸ ਕਰਕੇ ਸਾਡੇ ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ। ਤੀਸਰਾ, ਜਿਹੜੀਆਂ ਐਪ ਡਾਊਨਲੋਡ ਕਰਕੇ ਹਾਜ਼ਰੀਆਂ ਲੱਗਦੀਆਂ, ਹੁਣ ਕਹਿੰਦਾ ਬਾਇਓਮੈਟ੍ਰਿਕ, ਜਾਣੀ ਕਿ ਥੰਬ ਪ੍ਰਿੰਟ ਨਾਲ ਲੱਗੇਗੀ। ਪਹਿਲਾਂ ਇਸੇ ਥੰਬ ਪ੍ਰਿੰਟ ਕਰਕੇ ਹਜ਼ਾਰਾਂ ਲੋਕਾਂ ਦੇ ਰਾਸ਼ਨ ਕਾਰਡ ਕੱਟ ਦਿੱਤੇ ਗਏ, ਜਿਹੜਾ ਅੰਗੂਠਾ ਨਹੀਂ ਚੱਲਦਾ ਉਹਨਾਂ ਨੂੰ ਰਾਸ਼ਨ ਨਹੀਂ ਮਿਲਦਾ। ਸੋ ਐਵੇਂ ਕਿਹਾ ਜਾਂਦਾ ਹੈ ਕਿ ਹੁਣ ਦਿੱਲੀ ਸਰਕਾਰ ਤੈਅ ਕਰੇਗੀ ਵੀ ਇੰਨੇ ਪੈਸੇ ਰੱਖੇ ਮਨਰੇਗਾ ਵਾਸਤੇ ਪੰਜਾਬ ਦੇ। ਪਹਿਲਾਂ ਡਿਮਾਂਡ ਡਰਿਵਨ ਹੁੰਦਾ ਸੀ, ਅਸੀਂ ਡਿਮਾਂਡ ਕਰਦੇ ਸੀ, ਫੇਰ ਕੰਮ ਮਿਲਦਾ ਸੀ।
ਉਧਰ ਤੇ ਕਿਉਂ ਕਰਨਾ?
ਭਾਵੇਂ ਅਸੀਂ 10,000 ਕਰੋੜ ਦਾ ਕੰਮ ਕਰ ਦਈਏ। ਹੁਣ ਉਹ ਪੈਸੇ ਕਹਿਣਗੇ ਵੀ ਅਸੀਂ ਤੁਹਾਡੇ ਵਾਸਤੇ 5000 ਕਰੋੜ ਰੁਪਏ ਰੱਖਿਆ, ਇਹ 5000 ਕਰੋੜ ਦਾ ਕੰਮ ਕਰ ਲਓ, ਉਸ ਤੋਂ ਬਾਅਦ ਨਹੀਂ ਦਿੰਦੇ। ਫਿਰ 40% ਹਿੱਸੇਦਾਰੀ ਸਟੇਟਸ ਦੀ ਕਰਤੀ। ਹੁਣ 40% ਸਟੇਟ ਦੀ ਜਿਹੜੀ ਹਿੱਸੇਦਾਰੀ ਹੈ, ਇਹ ਬਹੁਤ ਜ਼ਿਆਦਾ ਹੈ। ਜਦੋਂ ਅਸੀਂ ਟੈਕਸਸ ਦਾ ਪੈਸਾ ਦਿੰਦੇ ਹਾਂ, ਸੈਸ ਦਿੰਦੇ ਹਾਂ, ਜੀਐਸਟੀ ਦਿੰਦੇ ਹਾਂ, ਤਾਂ ਕੇਂਦਰ ਸਰਕਾਰ ਨੂੰ ਸਾਨੂੰ ਵਾਪਸ ਪੈਸਾ ਸਾਡਾ ਮੋੜਨਾ ਚਾਹੀਦਾ ਹੈ। ਹੁਣ 40% ਹਿੱਸੇਦਾਰੀ ਸਰਕਾਰ ਕੋਲ ਤਾਂ 10% ਵੀ ਪੈਸੇ ਨਹੀਂ ਦੇ। ਸਰਕਾਰ ਤਾਂ ਪਹਿਲਾਂ ਭੁੱਖੀ ਹੋਈ ਹੈ, 4.5 ਲੱਖ ਕਰੋੜ ਦਾ ਕਰਜ਼ਾ ਚੜਾਤਾ ਇਹ ਝਾੜੂ ਦੀ ਸਰਕਾਰ ਨੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਮਨਰੇਗਾ ਦੇ ਲੋਕਾਂ ਨੂੰ ਕੰਮ ਨਹੀਂ ਮਿਲੇਗਾ। ਲੋਕਾਂ ਦੇ ਚੁੱਲ੍ਹਿਆਂ ਚੋਂ ਅੱਗ ਬੁਝਾਉਣ ਦਾ ਕੰਮ ਬੀਜੇਪੀ ਨੇ ਔਰ ਝਾੜੂ ਦੀ ਸਰਕਾਰ ਨੇ ਕੀਤਾ ਹੈ। ਹੁਣ ਇਹਦੇ ਤੇ ਸਪੈਸ਼ਲ ਸੈਸ਼ਨ ਵੀ ਬੁਲਾ ਲਿਆ। ਸਪੈਸ਼ਲ ਸੈਸ਼ਨ ਤੇ ਕੇਵਲ ਨਿੰਦਣ ਦੇ ਨਾਲ ਨਾਲ ਤੁਸੀਂ ਸਰਕਾਰ ਚੋਂ, ਤੁਸੀਂ ਬਜਟ ਆਉਣਾ ਮਾਰਚ ਦੇ ਵਿੱਚ, 40% ਬਜਟ ਜਿਹੜਾ ਤੁਸੀਂ ਪੈਸੇ ਹੈ, ਉਹ ਬਜਟ ਦੇ ਵਿੱਚ ਪ੍ਰੋਵੀਜ਼ਨ ਰੱਖੋ ਤਾਂ ਜੋ ਮਨਰੇਗਾ ਦਾ ਬੰਦਾ ਸਫਰ ਨਾ ਕਰ ਸਕੇ, ਕਿਉਂਕਿ ਬਿੱਲ ਤਾਂ ਪਾਸ ਹੋ ਗਿਆ, ਬਿੱਲ ਤਾਂ ਹੋ ਗਿਆ ਪਾਸ। ਸੋ ਕੁਝ ਐਸੀ ਤਜਵੀਜ਼ ਵੀ ਨਾਲ ਮੁੱਖ ਮੰਤਰੀ ਸਾਹਿਬ ਨੂੰ ਦੇਣੀ ਚਾਹੀਦੀ ਹੈ ਜਿਹਦੇ ਨਾਲ ਸਾਡੇ ਮਨਰੇਗਾ ਭਰਾਵਾਂ ਦਾ ਰੋਜ਼ਗਾਰ ਨਾ ਖੋਇਆ ਜਾਵੇ। ਇਹ ਧਰਨੇ ਅਸੀਂ ਅੱਜ ਇੱਕ ਚੇਤਾਵਨੀ ਹੈ, ਆਉਣ ਵਾਲੇ ਦਿਨਾਂ 'ਚ ਬੀਜੇਪੀ ਦੇ ਲੀਡਰਾਂ ਦੇ ਘਰ ਵੀ ਘੇਰਾਂਗੇ, ਦਫ਼ਤਰ ਵੀ ਘੇਰਾਂਗੇ ਔਰ ਜਿਵੇਂ ਕਿਸਾਨ ਐਜੀਟੇਸ਼ਨ ਚੱਲੀ, ਉਸੇ ਤਰ੍ਹਾਂ ਇਹ ਐਜੀਟੇਸ਼ਨ ਪੰਜਾਬ 'ਚ ਚਲਾਵਾਂਗੇ ਔਰ ਲੜਾਈ ਲੜਾਂਗੇ, ਕਿਉਂਕਿ ਬੀਜੇਪੀ ਨੇ ਪੰਜਾਬ ਦੇ ਗਰੀਬਾਂ ਦੇ ਚੁੱਲ੍ਹਿਆਂ 'ਚੋਂ ਅੱਗ ਬੁਝਾਉਣ ਦਾ ਕੰਮ ਕਰ ਰਹੀ ਹੈ। ਇਹਦੀ ਲੜਾਈ ਕਾਂਗਰਸ ਪਾਰਟੀ ਡਟ ਕੇ ਲੜੇਗੀ। ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਦਿੱਲੀ ਜਾ ਕੇ ਵੀ ਧਰਨਾ ਲਾਓ, ਦਿੱਲੀ ਨਾਲ ਗੱਲ ਵੀ ਕਰੋ, ਨਾ ਕੇਵਲ ਸੈਸ਼ਨ ਬਣਾ ਕੇ ਆਪਦੇ ਹੱਥ ਧੋ। ਸੋ ਮੈਨੂੰ ਉਮੀਦ ਹੈ ਅੱਜ ਸਾਡਾ ਪਹਿਲਾ ਧਰਨਾ, ਪੂਰੇ ਪੰਜਾਬ 'ਚ ਅੱਜ ਅਸੀਂ ਧਰਨੇ ਲਾ ਰਹੇ ਹਾਂ।